ਮੇਰਾ ਲਗਾਤਾਰ ਦੋ ਹਜ਼ਾਰ ਚੌਵੀ ਦੀਆਂ ਨੈਸ਼ਨਲ 'ਚ ਮੇਰਾ ਨਾਮ ਸੀਗਾ ਤੇ ਉੱਥੇ ਵੀ ਸਾਨੂੰ ਫੈਡਰੇਸ਼ਨ ਨੂੰ ਪੰਦਰਾਂ ਹਜ਼ਾਰ ਦੇਣਾ ਪੈਂਦਾ ਸੀ ਤੇ ਮੈਂ ਨਹੀਂ ਜਾ ਪਾਈ। ਇੱਕ ਟਾਈਮ ਤੇ ਪੱਚੀ ਚ ਆਈ ਤੇ ਉੱਥੇ ਵੀ ਮੇਰਾ ਸੇਮ ਇਹੋ ਹਾਲ ਸੀਗਾ ਕਿ ਮੈਂ ਨਹੀਂ ਦੇ ਪਾਈ। ਹਾਰ ਕੇ ਮੈਂ ਜਦੋਂ ਆ ਛੇ ਮੰਥ ਸੱਤਵਾਂ ਮੰਥ ਹੋ ਗਏ, ਮੈਂ ਰੇਹੜੀ ਲਾਉਣ ਦੀ ਸੋਚੀ। ਮੈਂ ਕਿਹਾ ਨਹੀਂ, ਮੈਂ ਸੌ ਸੌ ਰੁਪਏ ਇਕੱਠਾ ਕਰਕੇ ਨਾ ਆਪਣਾ ਸਾਰਾ ਕੁਝ ਰੁਜ਼ਗਾਰ ਚਲਾਉਂਗੀ। ਤੇ ਮੈਂ ਘਰਦਿਆਂ ਕੋ ਇਹੋ ਕਹਿ ਕੇ ਆਈ ਸੀਗੀ ਕਿ ਮੈਂ ਨਹੀਂ, ਇੱਕ ਦਿਨ ਮੈਂ ਖੇਡਾਂ ਦੇ ਥਰੂ ਹੀ ਮੈਂ ਬਹੁਤ ਅੱਗੇ ਤੱਕ ਵੱਧ ਜਾਣਾ। ਪਰ ਮੈਨੂੰ ਪਲੇਟਫਾਰਮ ਨਹੀਂ ਇੱਕ ਮਿਲਿਆ, ਮੈਨੂੰ ਕੁਝ ਵੀ ਨਹੀਂ ਮਿਲਿਆ ਹੈਗਾ। ਪਰ ਫਿਰ ਵੀ ਮੈਂ ਇੱਕ ਜਜ਼ਬੇ ਨਾਲ ਖੇਡ ਖੇਡਦੀ ਹੈਗੀ ਹਾਂ ਕਿ ਮੈਂ ਇੱਕ ਨਾ ਇੱਕ ਦਿਨ ਅਸੀਂ ਮੈਂ ਉਹ ਜਗ੍ਹਾ ਤੇ ਪਹੁੰਚੂੰਗੀ ਕਿ ਜਿੱਥੇ ਬਹੁਤ ਬਹੁਤ ਤਗੜੇ ਪਲੇਅਰ ਖੇਡਦੇ ਆ। ਤੇ ਉਹ ਸਭ ਕੁਝ ਜੇ ਸਾਡੇ ਪਿੱਛੇ ਰੁਜ਼ਗਾਰ ਹੋਵੇ ਤਾਂ ਉਹ ਫਿਰ ਹੀ ਹੋ ਸਕਦਾ ਵਾ। ਸਾਨੂੰ ਕਿਸੇ ਨੂੰ ਵੀ ਜਦੋਂ ਪੈਸਾ ਦੇਣਾ ਪੈਂਦਾ ਹੈਗਾ, ਫੈਡਰੇਸ਼ਨਾਂ ਸਰ ਇਸ ਤਰ੍ਹਾਂ ਦੀ ਹੁੰਦੀਆਂ ਕਿ ਉਹਨਾਂ ਨੂੰ ਪੈਸਾ ਦੇਣਾ ਪੈਂਦਾ ਹੈਗਾ, ਕਿਉਂਕਿ ਉਹਨਾਂ ਦੇ ਵੀ ਉੱਥੇ ਸਾਰੀਆਂ ਚੀਜ਼ਾਂ ਦੇ ਆਪ ਆਪ ਨਹੀਂ ਕਰਦੀਆਂ ਹੈਗੀਆਂ ਨਾ। ਸਭ ਨੂੰ ਵੀ ਇਸ ਇਸ ਤਰ੍ਹਾਂ ਦੀ ਗੇਮਾਂ 'ਚੋਂ ਹੈਗੇ, ਕਈ ਗੇਮਾਂ ਦੇ ਪੈਸੇ ਮਿਲਦੇ ਆ, ਅਸੀਂ ਨੋ ਡਾਊਟ ਅਸੀਂ ਉਹ ਨਹੀਂ ਚੀਜ਼ ਕਹਿੰਦੇ, ਪਰ ਕਈ ਗੇਮਾਂ ਦੇ ਨਹੀਂ ਮਿਲਦੇ ਹੈਗੇ। ਤੇ ਅਸੀਂ ਇਹੋ ਕਹਿੰਦੇ ਹੈਗੇ ਆ ਵੀ ਅਸੀਂ ਚਲੋ ਆਪਣਾ ਉਹ ਅੱਗੇ ਵਧਾਉਣ ਲਈ, ਅਸੀਂ ਇਹ ਨਹੀਂ ਕਹਿੰਦੇ ਅਸੀਂ ਗੇਮ ਛੱਡਣੀ ਹੈਗੀ ਆ ਜਾਂ ਨੌਕਰੀ ਅਸੀਂ ਲੈ ਲੈਣੀ ਹੈਗੀ ਤੇ ਗੇਮ ਛੱਡ ਦੇਣੀ ਹੈਗੀ। ਸਾਡੀ ਮੰਗ ਇੱਕੋ ਹੀ ਵੀ ਸਾਨੂੰ ਨੌ- ਰੁਜ਼ਗਾਰ ਦੇ ਦਿਓ ਤੇ ਅਸੀਂ ਜੋ ਆਪਣਾ ਗੇਮ ਨੂੰ ਕੰਟੀਨਿਊ ਕਰ ਸਕੀਏ, ਕਿਉਂਕਿ ਅਸੀਂ ਕਿਸੇ ਹੋਰ ਹੋਰ ਰੁਜ਼ਗਾਰ ਤੇ ਲੱਗਦੇ ਆ ਤੇ ਅਸੀਂ ਉਹ ਗੇਮ ਨੂੰ ਕੰਟੀਨਿਊ ਨਹੀਂ ਕਰ ਸਕਦੇ। ਅੱਜ ਵੀ ਸਾਡੇ ਕਈ ਪਲੇਅਰ ਆ, ਉਹ ਜਿਹੜੇ ਕਿੰਨੇ ਕਿੰਨੇ ਮੈਡਲ ਲੈ ਕੇ, ਇੰਟਰਨੈਸ਼ਨਲ ਮੈਡਲ ਲੈ ਕੇ ਅੱਜ ਉਹ ਬਾਹਰ ਬੈਠੇ ਆ, ਉਹ ਸਾਨੂੰ ਹਮੇਸ਼ਾ ਸਪੋਰਟ ਕਰਦੇ ਆ ਕਿ ਨਹੀਂ, ਤੁਸੀਂ ਬਹੁਤ ਸੋਹਣਾ ਕੰਮ ਕਰਨ ਲੱਗੇ। ਅਸੀਂ ਵੀ ਇੱਕ ਦਿਨ ਹਾਰ ਕੇ ਸਾਡੇ ਘਰਦਿਆਂ ਨੇ ਤਾਨਾ ਮਾਰੇ ਸੀ। ਅੱਜ ਵੀ ਸਾਡੇ ਘਰ ਦੇ ਸਾਨੂੰ ਤਾਨਾ ਕਈ ਮਾਰਦੇ ਆ ਰਿਸ਼ਤੇਦਾਰ ਕਿ ਤੁਸੀਂ ਗਰਾਊਂਡਾਂ 'ਚ ਜਾ ਜਾ ਕੇ ਕੀ ਕਰ ਲਿਆ, ਕੁਛ ਕਰ ਲਿਆ ਹੈਗਾ, ਤੁਸੀਂ ਕੀ ਖੱਟ ਲਿਆ।
ਕੀ ਖੱਟ ਲਿਆ?